ਅੱਜ ਜਿਹੜਾ ਇਹ ਧਰਨਾ ਲੱਗਿਆ ਹੈ, ਅਸੀਂ ਸਾਰੇ ਹੀ ਇਹਦੀ ਹਮਾਇਤ ਦੇ ਵਿੱਚ ਹੈ। ਅਸੀਂ ਸਰਕਾਰ ਕੋਲੇ ਜਿਹੜੀ ਇਹਨਾਂ ਨੇ ਮੰਗ ਪੱਤਰ ਦਿੱਤਾ, ਉਹ ਵੀ ਪਹੁੰਚਾਵਾਂਗੇ ਤੇ ਮੈਂ ਉਮੀਦ ਰੱਖਦਾ ਕਿ ਸਰਕਾਰ ਇਹਨਾਂ ਮਸਲਿਆਂ ਤੇ ਵਿਚਾਰ ਕਰਕੇ ਜਲਦ ਤੋਂ ਜਲਦ ਹੱਲ ਕਰੂਗੀ, ਕਿਉਂਕਿ ਇਹ ਇਸ ਜਿਹੜੀ ਗੱਲ ਇਹਨਾਂ ਨੇ ਕਹੀ ਹੈ ਜਾਂ ਜਿਹੜੀ ਗੱਲ ਇਹ ਬੋਲ ਰਹੇ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਉਣ ਦੇ ਵਿੱਚ ਸਾਰੇ ਭਰਾਵਾਂ ਦਾ ਬਹੁਤ ਵੱਡਾ ਯੋਗਦਾਨ ਸੀ ਔਰ ਉਮੀਦ ਹੈ ਕਿ ਜਿਵੇਂ ਪਹਿਲਾਂ ਮਸਲੇ ਹੱਲ ਕੀਤੇ ਆ, ਕਾਫੀ ਮਸਲੇ, ਭਾਵੇਂ ਦੀ ਉਹ ਬਿਜਲੀ ਫ੍ਰੀ ਦਾ ਵਾਅਦਾ ਸੀ, ਭਾਵੇਂ ਦੀ ਉਹ ਜਿੰਨੇ ਵੀ ਚੰਗ ਸਕੂਲਾਂ ਨੂੰ ਸੁਧਾਰ ਕਰਨ ਦਾ, ਗਰੀਬ ਬੱਚਿਆਂ ਦੀ ਪੜ੍ਹਾਈ ਦਾ ਵਾਅਦਾ ਸੀ, ਹਸਪਤਾਲਾਂ ਲਈ ਮੁਹੱਲਾ ਕਲੀਨਿਕ ਖੋਲ੍ਹਣ ਦਾ ਵਾਅਦਾ ਸੀ, ਉਹ ਪੂਰੇ ਹੋ ਰਹੇ। ਅਸੀਂ ਸਾਰੇ ਅ, ਮੁੱਖ ਮੰਤਰੀ ਸਾਹਿਬ ਨੂੰ ਰਿਕੁਐਸਟ ਵੀ ਕਰਾਂਗੇ ਤੇ ਸ- ਉਮੀਦ ਹੈ ਕਿ ਇਹ ਮਸਲਾ ਛੇਤੀ ਤੋਂ ਛੇਤੀ ਹੱਲ ਕਰਾ ਕੇ ਜਿੰਨੇ ਕੱਚੇ ਮੁਲਾਜ਼ਮਾਂ ਉਹਨਾਂ ਨੂੰ ਠੇਕੇਦਾਰੀ ਸਿਸਟਮ ਤੋਂ ਬਾਹਰ ਕੱਢ ਕੇ ਅ, ਪੱਕੇ ਕੀਤਾ ਜਾਵੇ।
ਸਾਥੀ ਨੇ ਸਟੇਜ ਦੀ ਕਾਰਵਾਈ ਚੱਲੂਗੀ ਹਲੇ।
ਇਸ ਕਰਕੇ ਇਹ ਜਿਹੜਾ ਸਾਡਾ ਲੀਕਿਆ ਗਿਆ ਪ੍ਰੋਗਰਾਮ ਸੀ ਇੱਥੇ ਜੀ ਮੰਗ ਪੱਤਰ ਦੇਣਾ, ਅੱਜ ਅਸੀਂ ਰੋਸ ਮਾਰਚ ਕਰਕੇ ਅ, ਤਿੰਨ ਦਿਨਾਂ ਰੋਜ਼ਾ ਪ੍ਰੋਗਰਾਮ ਸਾਡਾ ਚੱਲ ਰਿਹਾ ਸੀ ਦਿਨ ਦਾ, ਉਹਨੂੰ ਪੂਰਾ ਕਰਕੇ ਅਸੀਂ ਅੱਜ ਐਮਐਲਏ ਸਾਹਿਬ ਨੂੰ ਮੰਗ ਪੱਤਰ ਦਿੱਤਾ ਤੇ ਬੇਨਤੀ ਵੀ ਕੀਤੀ ਹੈ ਕਿ ਤੁਹਾਡੀ ਸਰਕਾਰ ਦਾ ਵਾਅਦਾ ਸੀ ਕਿ ਜਦੋਂ ਸਰਕਾਰ ਸੱਤਾ ਦੇ ਵਿੱਚ ਆਊਗੀ, ਉਦੋਂ ਅਸੀਂ ਠੇਕੇਦਾਰੀ ਸਿਸਟਮ ਨੂੰ ਬੰਦ ਕਰਕੇ ਕੰਪਨੀਆਂ ਨੂੰ, ਕਾਰਪੋਰੇਟ ਘਰਾਣਿਆਂ ਨੂੰ, ਅ, ਠੇਕੇਦਾਰਾਂ ਨੂੰ ਬਾਹਰ ਕੱਢ ਕੇ ਜਿਹੜਾ ਕੱਚੇ ਮੁਲਾਜ਼ਮ ਉਹਨਾਂ ਨੂੰ ਅ, ਵਿਭਾਗ ਦੇ ਵਿੱਚ ਮਰਜ ਕਰਕੇ ਅਸੀਂ ਰੈਗੂਲਰ ਕਰਾਂਗੇ।
ਕਿਸੇ ਵੀ ਸਾਥੀ ਨੇ ਜਾਣਾ ਨਹੀਂ।